ਫਿਰੋਜ਼ਪੁਰ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਭਾਰਤੀ ਸੈਨਾ ਨੂੰ ਰੈਸਕਿਊ ਕਰਨ ਲਈ ਲਗਾਇਆ ਗਿਆ ਤੇ ਪਿੰਡ ਕਿਲਚਾ ਦੇ ਵਿੱਚ ਜੋ ਕਿ ਸੈਨਾ ਵੱਲੋਂ ਰੈਸਕਿਊ ਕਰਕੇ ਲੋਕਾਂ ਨੂੰ ਘਰਾਂ ਤੋਂ ਬਾਹਰ ਲਿਆਂਦਾ ਜਾ ਰਿਹਾ ਤੇ ਇਸੇ ਦੌਰਾਨ ਕਿਸ਼ਤੀ ਦੇ ਵਿੱਚ ਜ਼ਿਆਦਾ ਲੋਕ ਬੈਠੇ ਹੋਣ ਕਰਕੇ ਕਿਸ਼ਤੀ ਜਿਹੜੀ ਕਿ ਫਟ ਗਈ, ਉਸ ਦਾ ਬੈਲੈਂਸ ਵਿਗੜ ਗਿਆ। ਵਿਗੜਨ ਦੇ ਕਾਰਨ ਕਿਸ਼ਤੀ ਦੇ ਵਿੱਚ ਜਿਹੜੇ ਕਿ ਬੈਠੇ ਲੋਕ ਪਾਣੀ ਦੇ ਵਿੱਚ ਡਿੱਗ ਗਏ ਅਤੇ ਜਵਾਨਾਂ ਨੇ ਭੱਜ ਕੇ ਉਹਨਾਂ ਲੋਕਾਂ ਦੀ ਜਾਨ ਬਚਾਈ। ਉਹਨਾਂ ਨੂੰ ਪਾਣੀ ਦੇ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ। ਕੁਝ ਸਮਾਨ ਵੀ ਪਾਣੀ ਦੇ ਵਿੱਚ ਰੁੜ ਗਿਆ ਤੇ ਸੈਨਾ ਦੇ ਜਵਾਨਾਂ ਨੂੰ ਲੱਗਿਆ ਕਿ ਸ਼ਾਇਦ ਕਿਸੇ ਬੱਚੇ ਦੇ ਰੁੜਨ ਦੀ ਜਿਹੜਾ ਕਿ ਸ਼ੱਕ ਹੈ, ਪਰ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹ ਸ਼ਲਾਘਾਯੋਗ ਕੰਮ ਕੀਤਾ ਅਤੇ ਛਾਲ ਮਾਰ ਕੇ ਪਾਣੀ ਦੇ ਵਿੱਚੋਂ ਜੋ ਕਿ ਬੱਚੇ ਸਨ ਉਹਨਾਂ ਨੂੰ ਕੱਢਿਆ ਗਿਆ।
ਕੀ ਨਾਮ ਕੀ ਤੁਹਾਡਾ?
ਸਰਵਣ ਸਿੰਘ ਜੀ।
ਸਰਵਣ, ਇਹ ਆਰਮੀ ਦਾ ਕਿੱਧਰ ਗਏ ਤੁਹਾਨੂੰ ਰੈਸਕਿਊ ਕਰਨਾ?
ਹਾਂਜੀ, ਆਰਮੀ।
ਹੈ? ਤੇ ਕਿਸ ਤਰ੍ਹਾਂ ਇਹ ਬੋਟ ਪਲਟ ਗਈ, ਕੀ ਕਾਰਨ ਹੋਇਆ?
ਆਰਮੀ ਕੱਢ। ਸਾਰੇ ਬੋਟ 'ਚ ਨਾ ਮੰਨ ਲਓ ਇੱਕ ਦੋ ਜ਼ਿਆਦਾ ਬੈਠ ਗਏ ਆ, ਕੋਈ ਸੇਵਾਦਾਰ ਵੀ ਹੈਗੇ ਸੀ ਤੇ ਉਸ ਆ ਬੱਚਿਆਂ ਨੂੰ ਲਿਆਣਾ ਸੀ ਤੇ ਉਹ ਬੋਟ ਥੋੜੀ ਅੱਗੋਂ ਪਾਣੀ ਜ਼ਿਆਦਾ ਪਲਟ ਗਈ।
ਹਾਂ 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 ਪਲਟ ਗਈ, ਬਚਾਅ ਹੋ ਗਿਆ ਕਿਸ ਤਰ੍ਹਾਂ?
ਬਚਾਅ ਹੋ ਗਿਆ ਜੀ, ਕੋਈ ਕਿਸੇ ਗੱਲ ਦੀ।
ਬੱਚੇ ਵੀ ਨਾਲ ਸੀਗੇ?
ਬੱਚੇ ਨਾਲ ਸੀ।
ਦੋ ਸੀ ਕਿੰਨੇ?
ਹਾਂਜੀ।
ਦੋ ਸੀ, ਕਿੰਨੇ ਸੀ ਬੱਚੇ?
ਦੋ ਬੱਚੇ ਨਾਲ ਸੀ, ਦੋ ਬੱਚੇ ਸੀ ਨਾਲ।
ਹੈ? ਅੱਛਾ, ਹੁਣ ਬਚਾਅ ਹੋ ਗਿਆ, ਕਿਸ ਤਰ੍ਹਾਂ ਕੀ ਵੀ ਆਰਮੀ ਦਾ ਕੀ ਕਹਿਣਾ ਚਾਹੋਗੇ?
ਬਚਾਅ ਹੋ ਗਿਆ ਜੀ। ਆਰਮੀ ਬਹੁਤ ਵਧੀਆ ਕਰ ਰਹੀ ਜੀ, ਸਾਰਿਆਂ ਨੂੰ ਰੈਸਕਿਊ ਕਰ ਲਈ ਜੀ, ਕੱਲ ਦਾ ਦਿਨ ਲੱਗੇ ਹੋਏ ਜੀ।
ਹਾਂ, ਤੇ ਕਿੰਨੇ ਕੁ ਲੋਕ ਫਸੇ ਨੇ ਵਿੱਚ?
ਬਸ ਆ ਰਹੇ ਸਾਰੇ ਜੀ।
ਸਾਰੇ ਆ ਰਹੇ ਨੇ, ਕੱਢ ਰਹੇ ਨੇ ਹੌਲੀ ਹੌਲੀ।
ਹਾਂਜੀ, ਬਸ। ਹਾਂਜੀ, ਇੱਕ ਇੱਕ ਜੀ ਰਹਿ ਗਿਆ ਜੀ ਹੁਣ ਤਾਂ ਬਸ, ਬਾਕੀ ਸਾਰੇ ਕਰ ਲਏ।
ਜੋ ਬੀਨਾ ਰਾਣੀ, ਕਿੱਥੇ ਰਹਿੰਦੇ ਹੋ ਤੁਸੀਂ?
ਰਾਣੀ। ਇੱਥੇ ਆ ਗਏ ਗਣੇਸ਼ ਵਾਲੇ ਚੁੱਗੇ।
ਗਣੇਸ਼ੀ। ਹੁਣ ਕਿੰਨੇ ਤੁਹਾਨੂੰ ਕੱਢਿਆ, ਕੌਣ ਸੀ, ਕਿੱਥੇ, ਕਿਸ ਤਰ੍ਹਾਂ ਫਸੇ ਸੀ ਤੁਸੀਂ ਅੰਦਰ?
ਹਾਂਜੀ। ਇਹ ਆਰਮੀ ਵਾਲੇ। ਹਾਂਜੀ, ਫਸੇ ਹੋਏ ਸੀ, ਕੱਢਿਆ ਸੀ ਤਾਂ ਹੁਣ ਬੇੜਾ ਡੁੱਬ ਗਿਆ।
ਕਿੰਨੇ ਦਿਨ ਤੋਂ ਫਸੇ, ਕਿਸ ਤਰ੍ਹਾਂ ਫਸੇ ਇਹ?
ਇਸ ਤਰ੍ਹਾਂ ਪਾਣੀ ਕਰਕੇ ਵੀ ਕਹਿੰਦੇ ਸੀ ਨਹੀਂ ਜਾਣਾ, ਵੀ ਖਰੇ ਨਾ ਆਵੇਗਾ, ਵੱਧ ਗਿਆ ਹੈ ਪਾਣੀ ਯਕਦਮ ਹੀ।
ਹਾਂ ਹਾਂ, ਪਾਣੀ ਵੱਧ ਗਿਆ, ਪਾਣੀ ਵੱਧ ਗਿਆ।
ਹਾਂ।
ਹੁਣ ਕੌਣ ਕੱਢਣ ਜਾ ਰਿਹਾ ਸੀ ਤੁਹਾਨੂੰ?
ਸਾਨੂੰ ਆਰਮੀ ਵਾਲਿਆਂ ਲਿਆਂਦਾ ਕੱਢ ਕੇ।
ਫਿਰ ਕੀ ਹੋ ਗਿਆ?
ਬੇੜਾ ਹੀ ਡੁੱਬ ਗਿਆ ਸੀ ਪਾਣੀ ਪੈਣ ਕਰਕੇ।
ਬੱਚੇ ਵੀ ਨਾਲ ਸੀ?
ਬੱਚੇ ਵੀ ਸੀ ਨਾਲ, ਇੱਕ ਆਏਗਾ, ਉਹ ਅੰਦਰ ਬੈਠੇ ਨੇ ਬੱਚੇ ਛੋਟੇ ਛੋਟੇ।
ਕਿਸ ਤਰ੍ਹਾਂ ਜਾਨ ਬਚਾਈ ਫਿਰ ਉਹਨਾਂ ਨੇ?
ਐਵੇਂ ਫੜ ਕੇ ਲਿਆਂਦੇ ਨੇ ਬੱਚੇ, ਨਾ ਚੁੱਕ ਲਿਆ ਸੀ।
ਪੁਲਿਸ ਆਰਮੀ ਨੇ ਬਹੁਤ ਤੁਹਾਡਾ ਸਹਿਯੋਗ ਦਿੱਤਾ ਹੈ।
ਹਾਂ। ਹਾਂ, ਬਹੁਤ ਸਭ ਕੁਝ ਪ੍ਰੂਫ ਜੋ ਵੀ ਹੈਗਾ ਸੀ ਸਾਡੇ ਕੋਲ ਸਮਾਨ ਸਭ ਕੁਝ ਭਿੱਜ ਗਿਆ।
ਰੁੜ ਗਏ?
ਹਾਂਜੀ।
ਹਾਂ, ਹੋਰ ਸਮਾਨ ਉੱਪਰ ਲੈ ਕੇ ਬੈਠੇ ਹੋ ਤੁਸੀਂ ਸਾਰਾ, ਕਿਸ ਤਰ੍ਹਾਂ?
ਹਾਂਜੀ।
ਸਾਰਾ ਉੱਪਰ ਬੈਠੇ, ਸਾਰਾ ਖਰਾਬ ਹੋ ਚੁੱਕਾ ਸਮਾਨ।
ਹਾਂਜੀ, ਹਾਂਜੀ।
ਹੁਣ ਸਰਕਾਰ ਵੱਲੋਂ ਕੋਈ ਨਹੀਂ ਆਇਆ ਮੈਂ ਨੁਮਾਇੰਦਾ ਕੱਢਣ ਵਾਸਤੇ, ਕੋਈ ਸਰਕਾਰ ਦਾ ਕੋਈ ਕਿਸੇ ਤਰ੍ਹਾਂ ਦਾ?
ਅਜੇ ਤੱਕ ਤਾਂ ਕੋਈ ਨਹੀਂ। ਹਾਂ, ਉਹ ਨਹੀਂ ਆਏ ਸੀ ਤੇ ਬਸ।
ਠੀਕ।